ਇਹ ਜਗਮਗਾਉਂਦੀ ਰਾਤ ਵੀ ਸੱਜਣਾ ਦੇ ਬਾਝੋਂ ਕਾਲੀ ਏ। ਇਹ ਜਗਮਗਾਉਂਦੀ ਰਾਤ ਵੀ ਸੱਜਣਾ ਦੇ ਬਾਝੋਂ ਕਾਲੀ ਏ। ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਓਏ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਓ ਲੱਖ ਲੱਖ ਮੁਬਾਰਕ ਉਹਨਾਂ ਨੂੰ, ਲੱਖ ਲੱਖ ਮੁਬਾਰਕ ਉਹਨਾਂ ਨੂੰ, ਲੱਖ ਲੱਖ ਮੁਬਾਰਕ ਉਹਨਾਂ ਨੂੰ, ਉਹ ਸੱਜਣ ਜਿਨ੍ਹਾਂ ਦੇ ਕੋਲੇ ਨੇ। ਲੱਖ ਲੱਖ ਮੁਬਾਰਕ ਉਹਨਾਂ ਨੂੰ, ਉਹ ਸੱਜਣ ਜਿਨ੍ਹਾਂ ਦੇ ਕੋਲੇ ਨੇ। ਉਹ ਸੱਜਣ ਜਿਨ੍ਹਾਂ ਦੇ ਕੋਲ ਨਹੀਂ, ਉਹ ਹੋਏ ਕੱਖੋਂ ਹੌਲੇ ਨੇ। ਉਹ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, ਉਹ ਹੋਏ ਕੱਖੋਂ ਹੌਲੇ ਨੇ। ਉਹ ਸਭ ਸੁੰਨਾ ਸੁੰਨਾ ਲੱਗਦਾ ਏ, ਭਾਵੇਂ ਬਹੁਤਾ ਸ਼ੋਰ ਸ਼ਰਾਬਾ ਏ। ਸਭ ਸੁੰਨਾ ਸੁੰਨਾ ਲੱਗਦਾ ਏ, ਭਾਵੇਂ ਬਹੁਤਾ ਸ਼ੋਰ ਸ਼ਰਾਬਾ ਏ। ਏਸੀ ਇੱਕ ਨਿਮਾਣੀ ਜਿੰਦੜੀ ਤੇ ਹੈ ਹਿਜਰਾਂ ਦਾ ਬੜਾ ਦਾਬਾ ਏ। ਏਸੀ ਇੱਕ ਨਿਮਾਣੀ ਜਿੰਦੜੀ ਤੇ ਹੈ ਹਿਜਰਾਂ ਦਾ ਬੜਾ ਦਾਬਾ ਏ। ਉਹ ਦਿਲ ਦੀਆਂ ਬੰਜਰ ਜ਼ਮੀਨਾਂ ਦਾ ਓਏ, ਦਿਲ ਦੀਆਂ ਬੰਜਰ ਜ਼ਮੀਨਾਂ ਦਾ ਕੋਈ ਹੀ ਬਣਦਾ ਹਾਲੀ ਏ। ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਉਹ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਅਗਲੀਆਂ ਲਾਈਨਾਂ ਦੇ ਵਿੱਚ ਸੰਦੇਸ਼ ਹੈ ਜੀ ਇੱਕ ਛੋਟਾ ਜਿਹਾ, ਉਮੀਦ ਹੈ ਕਿ ਦਿਲਾਂ ਤੱਕ ਪਹੁੰਚੂਗਾ ਤੁਹਾਡੇ, ਕਿ ਉਂਝ ਤੇ ਡੱਬੇ ਚੁੱਕੀ ਫਿਰਦੇ ਭਰ ਭਰ ਕੇ ਮਠਿਆਈਆਂ ਦੇ। ਹਾਏ ਉਂਝ ਤੇ ਡੱਬੇ ਚੁੱਕੀ ਫਿਰਦੇ ਭਰ ਭਰ ਕੇ ਮਠਿਆਈਆਂ ਦੇ। ਓਏ ਦਿਲ ਵਿੱਚ ਇਕੱਠੀ ਜ਼ਹਿਰ ਹੈ ਕੀਤੀ, ਹਾਏ ਸਦਕੇ ਤੇਰੇ ਕਮਾਈਆਂ ਦੇ। ਓਏ ਦਿਲ ਵਿੱਚ ਇਕੱਠੀ ਜ਼ਹਿਰ ਹੈ ਕੀਤੀ, ਸਦਕੇ ਤੇਰੇ ਕਮਾਈਆਂ ਦੇ। ਓਏ ਚਿਹਰੇ ਤੇ ਚਿਹਰਾ ਲਾ ਕੇ ਕਿੰਨਾ ਆਪਣਾ ਆਪ ਲੁਕਾਵਾਂਗੇ। ਇੱਕ ਦਿਨ ਤਾਂ ਸੱਜਣਾ ਸੱਚਮੁੱਚ ਹੀ ਆਪਣੀ ਕੀਤੀ ਤੇ ਪਛਤਾਵਾਂਗੇ। ਓ ਇੱਕ ਦਿਨ ਤਾਂ ਸੱਜਣਾ ਸੱਚਮੁੱਚ ਹੀ ਆਪਣੀ ਕੀਤੀ ਤੇ ਪਛਤਾਵਾਂਗੇ। ਓ ਜਿਹੜਾ ਦਿਲ ਤੋਂ ਕੋਰਾ ਉਹਨੇ ਪ੍ਰੇਮ ਫੁਹਾਰ ਉਛਾਲੀ ਏ। ਓ ਜਿਹੜਾ ਦਿਲ ਤੋਂ ਕੋਰਾ ਉਹਨੇ ਪ੍ਰੇਮ ਫੁਹਾਰ ਉਛਾਲੀ ਏ। ਓਏ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਓ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ। ਓ ਵਿਛੋੜੇ ਦੀ ਇੱਕ ਪੀੜ ਦੇ ਅੱਗੇ ਸਭ ਚਮਕਾਂ ਦਮਕਾਂ ਫਿੱਕੀਆਂ ਨੇ। ਉਹ ਵਿਛੋੜੇ ਦੀ ਇੱਕ ਪੀੜ ਦੇ ਅੱਗੇ ਸਭ ਚਮਕਾਂ ਦਮਕਾਂ ਫਿੱਕੀਆਂ ਨੇ। ਤੇਰੀ ਦੀਦ ਹੀ ਮੇਰੀ ਈਦ ਹੋਵੇ, ਤੇਰੇ ਤੇ ਆਸਾਂ ਟਿਕੀਆਂ ਨੇ। ਉਹ ਤੇਰੀ ਦੀਦ ਹੀ ਮੇਰੀ ਈਦ ਹੋਵੇ, ਤੇਰੇ ਤੇ ਆਸਾਂ ਟਿਕੀਆਂ ਨੇ। ਉਧੜੀ ਜ਼ਿੰਦਗੀ ਨੂੰ ਨਦਰ ਦੇ ਕਰੋਸ਼ੀਏ ਦੇ ਨਾਲ ਬੁਣ ਜਾਵੇ। ਉਧੜੀ ਜ਼ਿੰਦਗੀ ਨੂੰ ਨਦਰ ਦੇ ਕਰੋਸ਼ੀਏ ਦੇ ਨਾਲ ਬੁਣ ਜਾਵੇ। ਹਾੜਾ ਓਏ ਤੈਨੂੰ ਲਾਲ ਕਹੇ, ਦੋ ਗੱਲਾਂ ਸਾਡੀਆਂ ਸੁਣ ਜਾਵੇ। ਹਾੜਾ ਓਏ ਤੈਨੂੰ ਲਾਲ ਕਹੇ, ਦੋ ਗੱਲਾਂ ਸਾਡੀਆਂ ਸੁਣ ਜਾਵੇ। ਤੂੰ ਭੱਜ ਕੇ ਕਿੱਥੇ ਜਾਣਾ ਏ, ਹਾਏ ਭੱਜ ਕੇ ਕਿੱਥੇ ਜਾਣਾ ਏ, ਐਨੀ ਵੀ ਕਾਦੀ ਕਾਲੀ ਏ। ਸੱਜਣ ਜਿਨ੍ਹਾਂ ਦੇ ਕੋਲ ਨਹੀਂ, Ki Eid Te Ki Diwali ਏ। ਉਹ ਸੱਜਣ ਜਿਨ੍ਹਾਂ ਦੇ ਕੋਲ ਨਹੀਂ, Ki Eid Te Ki Diwali ਏ। ਉਹ ਲੱਖ ਲੱਖ ਮੁਬਾਰਕ ਉਹਨਾਂ ਨੂੰ, ਸੱਜਣ ਜਿਨ੍ਹਾਂ ਦੇ ਕੋਲੇ ਨੇ। ਜਿਹੜੇ ਕੱਲਿਆਂ ਕੱਲਿਆਂ ਫਿਰਦੇ ਨੇ, ਉਹ ਹੋਏ ਕੱਖੋਂ ਹੌਲੇ ਨੇ, ਉਹ ਹੋਏ ਕੱਖੋਂ ਹੌਲੇ ਨੇ।
ਜੇ ਗੀਤ ਵਧੀਆ ਲੱਗਿਆ ਹੋਵੇ ਜੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਆ ਕਰੋ ਜੀ, ਤਾਂ ਕਿ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਰਹੇ। ਧੰਨਵਾਦ।